ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਕੱਲ ਇੱਕ ਭੈਣ ਦਾ ਮੈਸੇਜ ਆਇਆ ਸੀਗਾ ਵੀ ਸਾਡੀ ਗਾਂ ਜਿਹੜੀ ਉਹ ਬਹੁਤ ਘੱਟ ਪਾਣੀ ਪੀਂਦੀ ਆ, ਤੇ ਹੋਰ ਵੀਰਾਂ ਦੇ ਵੀ ਮੈਸੇਜ ਆਉਂਦੇ ਨੇ ਵੀ ਸੂਇਆ ਹੋਇਆ ਡੰਗਰ ਜਾਂ ਨਾਰਮਲ ਡੰਗਰ ਆ ਵੀ ਖਾਂਦੇ ਨਹੀਂ ਹੈਗੇ, ਭੁੱਖ ਨਹੀਂ ਲੱਗਦੀ ਹੈਗੀ। ਤੇ ਵੀਰੇ, ਆਪਾਂ ਵੀਡੀਓ ਬਣਾਉਣ ਦਾ ਆਪਣਾ ਇਹ ਮਕਸਦ ਹੁੰਦਾ ਵੀ ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਿੰਨੇ ਹੁੰਨੇ ਆ, ਜਿੰਨਾ ਵੀ ਆਪਾਂ ਨੂੰ ਪਤਾ ਜਾਂ ਪਤਾ ਲੱਗਦਾ। ਤੇ ਵੀਰੇ, ਇੱਕ ਤਾਂ ਆਪਣੀਆਂ ਗਾਵਾਂ ਤੋਂ ਤੁਸੀਂ 50 ਗ੍ਰਾਮ ਨਮਕ ਆ ਜਿਹੜਾ ਡੇਲੀ ਦਿਆ ਕਰੋ, ਨੂਣ ਚਾਹੇ ਕਾਲਾ ਚਾਹੇ ਚਿੱਟਾ, ਜਾਂ ਤੁਸੀਂ ਨੂਣ ਆਪਣੀਆਂ ਖੋਲੀਆਂ 'ਚ ਵੀ ਰੱਖ ਸਕਦੇ ਹੋ। ਆਪਾਂ ਯਾਨੀ ਕਿ ਡੇਲੀ 50 ਗ੍ਰਾਮ ਨੂਣ ਦਿੰਨੇ ਆ। ਨੂਣ ਦਾ ਵੀਰੇ ਇਹ ਫਾਇਦਾ, ਇੱਕ ਤਾਂ ਹਾਜ਼ਮਾ ਸਹੀ ਰਹਿੰਦਾ, ਠੀਕ ਆ ਨਾ? ਦੂਜਾ ਇੱਕ ਪਾਣੀ ਦੀ ਪਿਆਸ ਵਧੀਆ ਲੱਗਦੀ ਆ, ਪਸ਼ੂ ਪਾਣੀ ਪੀਂਦਾ, ਠੀਕ ਆ? ਪਾਣੀ ਤਾਂ ਆਪਾਂ ਨੂੰ ਪਤਾ ਹੀ ਆ ਵੀ ਪਾਣੀ ਨਾਲੇ ਦੁੱਧ ਆ। ਹੁਣ 1 ਲੀਟਰ ਦੁੱਧ 'ਚ ਜਿਹੜਾ 80-82% ਆ ਜਿਹੜਾ ਉਹ ਪਾਣੀ ਆ। ਇੱਕ ਤਾਂ ਨੂਣ ਵੀਰੇ ਡੇਲੀ ਦਿਓ ਤੁਸੀਂ। ਬਸ ਆਪਾਂ ਨੇ ਵੀਰੇ ਇਹ ਕਰਨਾ ਵੀ ਮਤਲਬ ਜਿੱਦਣ ਡਰਾਈ ਹੋਣਾ।